ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਮਹਾਰਾਜ ਨੇ, ਇੱਕ ਰਾਜੇ ਨੇ ਨਾ ਨਜੂਮੀ ਸੱਦ ਲਿਆ। ਨਜੂਮੀ ਸਮਝਦੇ ਹੋ? ਜੋਤਸ਼ੀ। ਜੋਤਿਸ਼ ਵਿੱਦਿਆ ਕਦੇ ਵਿਗਿਆਨ ਹੁੰਦਾ ਸੀ, ਅੱਜ ਲੋਕਾਂ ਦਾ ਸਾਧ ਸੰਗਤ ਠੱਗੀ ਦਾ ਕੇਂਦਰ ਬਣ ਗਿਆ। ਲੋਕ ਜੋਤਿਸ਼ ਨਾਲ ਲੋਕਾਂ ਨੂੰ ਠੱਗਣ ਲੱਗ ਪਏ। ਕਦੇ ਜੋਤਿਸ਼ ਵਿਗਿਆਨ ਸੀ, ਪੜ੍ਹੇ ਲਿਖੇ ਲੋਕਾਂ ਦਾ ਕੰਮ ਸੀ। ਉਹ ਜੋਤਸ਼ੀ ਬਹੁਤ ਬਜ਼ੁਰਗ ਸੀ। ਰਾਜੇ ਨੇ ਬੁਲਾਇਆ, ਉਹਨੂੰ ਕਿਹਾ ਵੀ ਤੈਨੂੰ ਇਸ ਲਈ ਸੱਦਿਆ ਹੈ, ਮੇਰੀ ਮੌਤ ਦਾ ਕਾਰਨ ਤੇ ਸਥਾਨ ਦੱਸ, ਕਿੱਥੇ ਮੌਤ ਹੋਣੀ ਹੈ ਤੇ ਕਿਵੇਂ ਹੋਣੀ। ਨਜੂਮੀ ਵਿਚਾਰਾ ਫਸ ਗਿਆ, ਰਾਜੇ ਨੂੰ ਜਵਾਬ ਕਿਵੇਂ ਦੇਵੇ? ਤੋਂ ਬਜ਼ੁਰਗ ਨਜੂਮੀ ਨੇ, ਭਾਵ ਜੋਤਸ਼ੀ ਨੇ ਇੱਕੋ ਗੱਲ ਕਹੀ, ਬਾਦਸ਼ਾਹ ਮੈਂ ਦੱਸ ਦਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਰਾਜੇ ਨੂੰ ਲੱਗਾ ਪੈਸੇ ਪੂਸੇ ਮੰਗੇਗਾ। ਰਾਜੇ ਨੇ ਕਿਹਾ ਦੱਸ ਸ਼ਰਤ ਕੀ ਹੈ? ਉਹ ਕਹਿੰਦਾ ਸ਼ਰਤ ਇਹ ਹੈ, ਮੈਂ ਦੱਸ ਦਾਂਗਾ ਕਿ ਤੁਹਾਡੀ ਮੌਤ ਕਦੋਂ, ਕਿੱਥੇ ਤੇ ਕਿਵੇਂ ਹੋਣੀ ਹੈ, ਪਰ ਸ਼ਰਤ ਇਹ ਹੈ ਮੇਰੇ ਕੋਲੋਂ ਇਲਾਜ ਨਾ ਪੁੱਛੀ ਮੌਤ ਦਾ, ਕਿਉਂਕਿ ਮੌਤ ਦਾ ਕੋਈ ਇਲਾਜ ਨਹੀਂ ਹੈ। ਕਿਸੇ ਦੁੱਖ ਰੋਗ ਦਾ ਇਲਾਜ ਹੋ ਸਕਦਾ ਹੈ, ਮੌਤ ਦਾ ਇਲਾਜ ਨਹੀਂ ਹੈ। ਜਦੋਂ ਕੋਈ ਦੁੱਖ ਮੌਤ ਦਾ ਕਾਰਨ ਬਣ ਕੇ ਆਉਂਦਾ ਨਾ, ਉਹਦਾ ਇਲਾਜ ਨਹੀਂ ਹੁੰਦਾ। ਔਰ ਬੜੇ ਕਮਾਲ ਦੀ ਗੱਲ ਹੈ, ਪੂਰੀ ਦੁਨੀਆ ਦੀ ਮੌਤ ਦਾ ਕਾਰਨ ਰੱਬ ਨੇ ਨਿਸ਼ਚਿਤ ਕੀਤਾ ਹੋਇਆ। ਜੇ ਰੱਬ ਕਾਰਨ ਨਾ ਨਾ ਲਿਖੇ ਵੀ ਕਿਉਂ ਮੌਤ ਹੋ ਰਹੀ ਹੈ, ਲੋਕੀ ਤਾਂ ਸੋਚ ਸੋਚ ਕੇ ਪਾਗਲ ਹੋ ਜਾਣ ਵੀ ਬੰਦੇ ਕਿਵੇਂ ਮਰੀ ਜਾਂਦੇ ਬਈ। ਰੱਬ ਨੇ ਸਭ ਦਾ ਕਾਰਨ ਰੱਖਿਆ ਹੋਇਆ। ਕਿਸੇ ਵੀ ਬੰਦੇ ਦੀ ਮੌਤ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਵੇਖ ਲਓ, ਉਹਦਾ ਕਾਰਨ ਆ ਜਾਣਾ ਵੀ ਇਹਦੇ ਕਰਕੇ ਮੌਤ ਹੋਈ। ਰੱਬ ਨੇ ਕਾਰਨ ਨਿਸ਼ਚਿਤ ਕੀਤਾ ਇਸ ਬਾਰੇ, ਤਾਂ ਜੋ ਦੁਨੀਆ ਦੇ ਲੋਕ ਪਾਗਲ ਨਾ ਹੋ ਜਾਣ ਸੋਚ ਕੇ। ਕਾਰਨ ਦੀ ਲੋਕ ਵਿਆਖਿਆ ਕਰਨ। ਜਦੋਂ ਅਫਸੋਸ ਕਰਨ ਕੋਈ ਆਉਂਦਾ, ਉਦੋਂ ਕਾਰਨ ਤੋਂ ਗੱਲ ਸ਼ੁਰੂ ਹੁੰਦੀ ਨਾ ਵੀ ਕੀ ਗੱਲ ਕੀ ਬਣੀ ਬਈ, ਕਿਵੇਂ ਕੀ ਗੱਲ ਹੋਈ, ਮੌਤ ਕਿਵੇਂ ਹੋ ਗਈ, ਫਿਰ ਕਾਰਨ ਦੱਸਦੇ ਲੋਕ। ਜੇ ਕਾਰਨ ਹੀ ਨਾ ਕੋਈ ਹੋਵੇ ਤਾਂ ਫਿਰ ਤਾਂ ਦੁਨੀਆ ਸੋਚ ਕੇ ਪਾਗਲ ਹੋ ਜਾਏਗੀ, ਐ ਬੰਦੇ ਕਿਵੇਂ ਮਰ ਸਕਦੇ। ਰੱਬ ਨੇ ਸਭ ਦਾ ਕਾਰਨ ਨਿਸ਼ਚਿਤ ਕੀਤਾ ਹੋਇਆ। ਕਹਿੰਦੇ ਨੇ ਉਹ ਜੋਤਸ਼ੀ ਨੇ ਕਿਹਾ ਮੈਂ ਦੱਸ ਦਿੰਦਾ, ਪਰ ਮੇਰੇ ਤੋਂ ਇਲਾਜ ਨਾ ਪੁੱਛੀ। ਤੇ ਰਾਜੇ ਨੇ ਹੁਮ 'ਚ ਪਤਾ ਕੀ ਕਿਹਾ? ਕਹਿੰਦਾ ਇਲਾਜ ਮੈਂ ਆਪੇ ਕਰਾ ਲਾਂਗਾ, ਤੂੰ ਕਾਰਨ ਦੱਸ। ਉਹਨੇ ਕਿਹਾ ਫਿਰ ਸੁਣ, ਤੇਰੀਆਂ ਹਸਤਕ ਰਖਾਵਾਂ ਤੇ ਮਸਤ ਰਖਾਵਾਂ ਦੱਸਦੀਆਂ ਨੇ ਤੇਰੀ ਉਮਰ ਅਜੇ 20 ਸਾਲ ਹੋਰ ਪਈ ਹੈ। 20 ਸਾਲਾਂ ਬਾਅਦ ਸਾਉਣ ਦਾ ਮਹੀਨਾ ਆਉਣਾ, ਸਾਉਣ ਦੀ ਪੁੰਨਿਆ ਨੂੰ ਰਾਤ ਨੂੰ ਤੇਰੇ ਕੋਈ ਜ਼ਹਿਰ ਵਾਲੀ ਚੀਜ਼ ਲੜ ਜਾਣੀ ਹੈ, ਉਹਦਾ ਇਲਾਜ ਨਹੀਂ ਹੋਣਾ, ਉਦੋਂ ਤੇਰੀ ਮੌਤ ਹੋ ਜਾਣੀ। ਉਹਨੇ ਕਿਹਾ ਮੈਂ ਹੁਣ ਆਪੇ ਹੀ ਹੱਲ ਕਰ ਲਾਂਗਾ। ਉਹ ਨਜੂਮੀ ਜੋਤਸ਼ੀ ਦੱਸ ਕੇ ਬਜ਼ੁਰਗ ਚਲਾ ਗਿਆ। ਰਾਜੇ ਨੇ ਪ੍ਰਬੰਧ ਕਰਨੇ ਸ਼ੁਰੂ ਕਰਤੇ। ਉਹਦੇ ਮੰਤਰੀਆਂ ਨੇ ਕਿਹਾ ਜੀ ਆਪਾਂ ਤੁਹਾਡੇ ਕੋਲ ਲੜਨੇ ਨਹੀਂ ਦੇਣੀ ਚੀਜ਼, ਜ਼ਹਿਰ ਵਾਲਾ ਕੀੜ ਕੰਡਾ ਆਪਾਂ ਤੁਹਾਡੇ ਲੜਨੇ ਨਹੀਂ ਦੇਣਾ ਕੋਈ ਸੱਪ, ਤੁਹਾਡੀ ਮੌਤ ਹੀ ਨਹੀਂ ਹੋ ਸਕਦੀ। ਕਹਿੰਦਾ ਕਿਵੇਂ?
ਤਾਂ ਉਹਦੇ ਮੰਤਰੀ ਕਹਿੰਦੇ ਜੀ ਆਪਾਂ ਕਮਰਾ ਹੀ ਲੋਹੇ ਦਾ ਬਣਾ ਦੇਣਾ, ਚਾਦਰਾਂ ਲੋਹੇ ਦੀਆਂ ਫਿੱਟ ਕਰ ਦੇਣੀਆਂ, ਨਾ ਉਹਦੇ ਵਿੱਚ ਕੋਈ ਛੇਕ ਨਿਕਲੇ, ਨਾ ਕੋਈ ਜੀਵ ਜੰਤੂ ਕੀੜਾ ਕੰਡਾ ਆਵੇ, ਨਾ ਤੁਹਾਡੀ ਕੋਈ ਜ਼ਹਿਰ ਵਾਲੀ ਚੀਜ਼ ਲੜ ਕੇ ਮੌਤ ਹੋਵੇ। ਤੁਸੀਂ ਸੌਂਿਆ ਉਹਦੇ ਵਿੱਚ ਕਰੋ, ਰਾਤ ਨੂੰ ਹੀ ਸੌਣਾ, ਲੋਹੇ ਦੇ ਕਮਰੇ 'ਚ ਸੌਂਵੋ, ਉਹਦੇ ਵਿੱਚ ਕੋਈ ਕੀੜਾ ਕੰਡਾ ਸੱਪ ਆਉਣਾ ਹੀ ਨਹੀਂ। ਰਾਜਾ ਮੰਨ ਗਿਆ, ਉਹਦੇ ਵਾਸਤੇ ਉਹ ਕਮਰਾ ਤਿਆਰ ਕਰਕੇ ਕਰ ਦਿੱਤਾ। 20 ਸਾਲ ਲੰਘਦਿਆਂ ਦੇਰ ਨਾ ਲੱਗੀ, ਉਮਰ ਮੁੱਕਦੀ ਜਾਂਦੀ ਹੈ। ਵਕਤ ਆਇਆ, 20 ਸਾਲ ਪੂਰੇ ਹੋ ਗਏ, ਸਾਉਣ ਦੇ ਮਹੀਨੇ ਦੀ ਪੁੰਨਿਆ ਨੇੜੇ ਆ ਗਈ, ਉਹਦੀ ਚਿੰਤਾ ਵੱਧ ਗਈ, ਭੁੱਖ ਲੱਗਣੋਂ ਹਟ ਗਈ, ਨੀਂਦ ਆਉਣੋਂ ਹਟ ਗਈ। ਪੁੰਨਿਆਂ ਦੀ ਰਾਤ ਆਈ, ਉਹਨੇ ਸਾਰੀ ਫੌਜ ਲਾ ਦਿੱਤੀ ਆਲੇ ਦੁਆਲੇ ਸਿਪਾਹੀ, ਕੋਈ ਬੰਦਾ ਨਾ ਅੰਦਰ ਆਵੇ, ਕੋਈ ਚੀਜ਼ ਅੰਦਰ ਨਾ ਆਵੇ, ਜੇ ਕੋਈ ਚੀਜ਼ ਆਵੇ ਉਹਨੂੰ ਚੰਗੀ ਤਰ੍ਹਾਂ 100-200 ਬੰਦਾ ਚੈੱਕ ਕਰਕੇ ਅੰਦਰ ਭੇਜੋ। ਮੈਂ ਸਾਉਣ ਦੀ ਪੁੰਨਿਆਂ ਦੀ ਰਾਤ ਲੰਘਾਉਣੀ ਹੈ, ਰਾਤ ਲੰਘ ਗਈ ਮੈਂ ਅਮਰ ਹੋ ਜਾਣਾ, ਮੇਰੀ ਮੌਤ ਦਾ ਵਕਤ ਲੰਘ ਜਾਏਗਾ। ਸਾਧ ਸੰਗਤ, ਕੁਦਰਤ ਦਾ ਲਿਖਿਆ ਹੋਇਆ ਮਿਟਦਾ ਨਹੀਂ, ਫਿਰ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਹੁਣ ਉਹ ਰਾਤ ਆਈ, ਉਹਨੇ ਸਿਪਾਹੀ ਵੀ ਲਾ ਲਏ, ਲੋਹੇ ਦਾ ਕਮਰਾ ਵੀ ਬਣਾ ਲਿਆ, ਪੁਖਤਾ ਇੰਤਜ਼ਾਮ ਵੀ ਕਰ ਲਏ। ਰਾਤ ਲੰਘਦੀ ਗਈ, ਉਹਨੂੰ ਨੀਂਦ ਨਾ ਆਈ, ਕਿਉਂਕਿ ਉਹਨੂੰ ਪਤਾ ਹੈ ਵੀ ਮੌਤ ਹੈ। ਰਾਤ ਲੰਘਦੀ ਗਈ, ਉਹਨੂੰ ਖਾਣਾ ਨਾ ਚੰਗਾ ਲੱਗਾ। ਲੋਹੇ ਦੇ ਕਮਰੇ 'ਚ ਬੈਠਾ, ਕਹਿੰਦੇ ਰਾਤ ਮੁੱਕਣ ਲੱਗੀ, ਸਵੇਰੇ ਅੰਮ੍ਰਿਤ ਵੇਲਾ ਹੋਣ ਲੱਗਾ। ਪੁੰਨਿਆਂ ਦੀ ਰਾਤ ਇਦਾਂ ਦੀ ਰਾਤ ਹੈ ਜਦੋਂ ਇੱਧਰਲੇ ਪਾਸੇ ਚੰਦਰਮਾ ਛਿਪਣ ਲੱਗ ਪੈਂਦਾ, ਦੂਜੇ ਪਾਸਿਓਂ ਸੂਰਜ ਦਿਸਣ ਲੱਗ ਪੈਂਦਾ। ਤਾਂ ਸਾਧ ਸੰਗਤ, ਅਜੇ ਚੰਦਰਮੇ ਦੀ ਲੋ ਪੂਰੀ ਖੜੀ ਹੈ, ਅੰਮ੍ਰਿਤ ਵੇਲਾ ਹੋਣ ਲੱਗਾ, ਰਾਤ ਮੁੱਕਣ ਵਿੱਚ 2 ਘੜੀਆਂ ਬਾਕੀ ਨੇ। ਕੁਦਰਤ ਨੇ ਆਪਣੀ ਖੇਡ ਰਚ ਦਿੱਤੀ। ਉਹਦਾ ਸਭ ਤੋਂ ਨਜ਼ਦੀਕੀ ਬੰਦਾ ਜਿਹੜਾ ਉਹਨੇ ਮਹਿਲ ਵਿੱਚ ਰੱਖਿਆ ਹੋਇਆ ਆਪਣਾ ਪੁਰੋਹਿਤ ਗੁਰੂ, ਉਹਦੀ ਪੂਜਾ ਪਾਠ ਕਰਨ ਵਾਲਾ, ਕਿਤੇ ਜਾਣਾ ਰਾਜੇ ਦਾ, ਪਹਿਲਾਂ ਉਹਨੇ ਪੂਜਾ ਪਾਠ ਕਰਕੇ ਤਿਲਕ ਲਾਉਣਾ, ਫਿਰ ਰਾਜੇ ਨੂੰ ਬਾਹਰ ਭੇਜਣਾ। ਕੁਦਰਤ ਨੇ ਉਹ ਪੁਰੋਹਿਤ ਜਿਹੜਾ ਗੁਰੂ ਰੱਖਿਆ ਸੀ, ਪੁਰੋਹਿਤ ਦੇ ਮਨ ਵਿੱਚ ਵਿਚਾਰ ਪਾ ਦਿੱਤਾ। ਉਹ ਪੁਰੋਹਿਤ ਸਿੱਧਾ ਰਾਜੇ ਦੇ ਦਰਬਾਰ ਵੱਲ ਤੁਰ ਪਿਆ। ਵੀ ਰਾਜਾ ਤਾਂ ਬਚ ਗਿਆ, ਵੀ ਰਾਤ ਲੰਘ ਗਈ ਹੈ, ਮੌਤ ਨਹੀਂ, ਖਬਰ ਨਹੀਂ ਕੋਈ ਆਈ, ਇਹਦਾ ਮਤਲਬ ਰਾਜਾ ਅਮਰ ਹੋ ਗਿਆ। ਚਲੋ ਮੈਂ ਦੁਨੀਆ ਦੇ ਦਿਨ ਚੜ੍ਹਨ ਤੋਂ ਪਹਿਲਾਂ ਜਾ ਕੇ ਵਧਾਈ ਦੇਵਾਂ ਰਾਜੇ ਨੂੰ, ਮੈਨੂੰ ਰਾਜਾ ਕੋਈ ਇਨਾਮ ਦੇਵੇਗਾ। ਪੁਰੋਹਿਤ ਸਿੱਧਾ ਮਹਿਲਾਂ ਵੱਲ ਤੁਰ ਪਿਆ। ਤੁਰਦੇ ਤੁਰਦੇ ਨੂੰ ਚਿੱਤ 'ਚ ਖਿਆਲ ਆਇਆ, ਖਾਲੀ ਹੱਥ ਥੋੜੀ ਵਧਾਈ ਦੇਈਦੀ ਹੈ, ਕੋਈ ਚੀਜ਼ ਲੈ ਕੇ ਜਾਣੀ ਚਾਹੀਦੀ। ਫਿਰ ਉਹਦੇ ਚਿੱਤ ਵਿੱਚ ਆਇਆ ਵੀ ਇੰਨੇ ਸੁਖਤੇ ਮੈਂ ਕਿਹੜੀ ਚੀਜ਼ ਲੈ ਕੇ ਜਾਵਾਂ ਵਧਾਈ ਦੇਣ। ਉਹਦੇ ਚਿੱਤ 'ਚ ਖਿਆਲ ਆ, ਕਹਿੰਦੇ ਉਹਨੇ ਫਿਰ ਫੁੱਲਾਂ ਦਾ ਬਾਹਰ ਬਹੁਤ ਵੱਡਾ ਬਗੀਚਾ ਰਾਜੇ ਦਾ, ਜਿੱਥੋਂ ਦਰਬਾਰ ਸਾਹਿਬ, ਉਹਨੇ ਜਾ ਕੇ ਉੱਥੋਂ ਫੁੱਲ ਤੋੜੇ, ਗੁਲਦਸਤਾ ਬਣਾਇਆ, ਮਹਿਲਾਂ ਵਿੱਚ ਪ੍ਰਵੇਸ਼ ਕਰਕੇ ਉਹਨੂੰ ਕਿਹਨੇ ਰੋਕਣਾ ਸੀ। ਸਿੱਧਾ ਰਾਜੇ ਦੇ ਮਹਿਲ।
ਸਿੱਧਾ ਰਾਜੇ ਦੇ ਲੋਹੇ ਦੇ ਕਮਰੇ ਜਾ ਕੇ ਉਹਨੇ ਫੁੱਲਾਂ ਦਾ ਗੁਲਦਸਤਾ ਭੇਂਟ ਕੀਤਾ। ਬਾਦਸ਼ਾਹ ਸਲਾਮਤ, ਰਾਤ ਮੁੱਕ ਚੱਲੀ ਹੈ, 2 ਘੜੀਆਂ ਰਹਿ ਗਈਆਂ ਨੇ, 48 ਮਿੰਟਾਂ ਬਾਅਦ ਤੁਸੀਂ ਦੁਨੀਆ ਦੇ ਅਮਰ ਬਾਦਸ਼ਾਹ ਹੋ ਜਾਣਾ। ਤੁਹਾਡੇ ਨੇੜੇ ਮੌਤ ਨਹੀਂ ਆਈ, ਕੋਈ ਕੀੜਾ ਕੰਡਾ ਸੱਪ ਨਹੀਂ ਲੜਿਆ, ਤੁਸੀਂ ਮੌਤ ਨੂੰ ਜਿੱਤ ਲਿਆ। ਰਾਜਾ ਖੁਸ਼ ਹੋਇਆ, ਉਹਨੇ ਫੁੱਲਾਂ ਦਾ ਗੁਲਦਸਤਾ ਲਿਆ। ਕਹਿੰਦੇ ਇੱਕ ਫੁੱਲ ਕੱਢ ਕੇ ਨੱਕ ਨੂੰ ਲਾ ਕੇ ਸੁੰਘਦਾ, ਖੁਸ਼ੀ ਵਿੱਚ ਸੁੱਟ ਦਿੰਦਾ। ਜਦੋਂ ਉਹਨੇ ਤੀਜਾ ਚੌਥਾ ਫੁੱਲ ਉਸ ਗੁਲਦਸਤੇ ਚੋਂ ਕੱਢਿਆ, ਆਪਣੇ ਨੱਕ ਨਾਲ ਲਾ ਕੇ ਸੁੰਘਣ ਲੱਗਾ, ਉਸੇ ਫੁੱਲ ਵਿੱਚੋਂ ਇੱਕ ਨਿੱਕਾ ਜਿਹਾ ਕੀੜਾ ਨਿਕਲਿਆ ਜਿਹਨੂੰ ਤਸ਼ਕ ਨਾਗ ਕਹਿੰਦੇ। ਉਹਨੇ ਸਿੱਧਾ ਮੱਥੇ ਉੱਤੇ ਡੰਗ ਮਾਰਿਆ। ਇਹ ਤੋਂ ਪਹਿਲਾਂ ਕਿ ਵੈਦ ਕੋਈ ਇਲਾਜ ਕਰਨ, ਜ਼ਹਿਰ ਦਿਮਾਗ ਨੂੰ ਜਾ ਚੜੀ, ਬਸ ਉਸੇ ਵਕਤ ਰਾਜੇ ਦੀ ਮੌਤ ਹੋ ਗਈ। ਦੁਨੀਆ ਵੇਖ ਕੇ ਹੈਰਾਨ ਹੋ ਗਈ, ਇੰਨੇ ਪ੍ਰਬੰਧ ਤੇ ਲਿਖਤ ਫਿਰ ਵੀ ਨਹੀਂ ਮਿਟੀ। ਇੰਨੇ ਪੁਖਤਾ ਪ੍ਰਬੰਧ ਇੰਤਜ਼ਾਮ ਕੀਤੇ, ਲਿਖਤ ਫਿਰ ਵੀ ਨਹੀਂ ਮਿਟੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਮੌਤ ਦੀ ਗੱਲ ਸਮਝਾਉਣ ਲਈ ਇਹ ਸ਼ਬਦ ਲਿਖਿਆ। ਫਿਰ ਪਾਤਸ਼ਾਹ ਕਹਿੰਦੇ, ਬਹੁ ਯਤਨ ਕਰਤਾ ਬਲਵੰਤ ਕਾਰੀ। ਕਹਿੰਦੇ ਰਾਜੇ ਨੇ ਬੜੇ ਯਤਨ ਕੀਤੇ ਵੇ, ਆਪਾਂ ਤਾਂ ਆਮ ਲੋਕ ਹਾਂ ਦੁਨੀਆ ਦੇ, ਅਸੀਂ ਕੀ ਕਰ ਸਕਦੇ ਇਹਦੇ ਬਾਰੇ? ਅਸੀਂ ਕਿੱਥੋਂ ਨਜੂਮੀਆਂ ਤੋਂ ਪੁੱਛ ਲਾਂਗੇ, ਕਿੱਥੋਂ ਇੰਨੇ ਇੰਤਜ਼ਾਮ ਕਰ ਲਾਂਗੇ? ਬਹੁ ਯਤਨ ਕਰਤਾ ਬਲਵੰਤ ਕਾਰੀ, ਸੇ ਬੰਤ ਸੂਰਾ ਚਤੁਰ ਦਿਸੈ। ਚਾਰੇ ਪਾਸੇ ਸਿਪਾਹੀ ਵੀ ਲਾ ਲਏ ਉਹਨੇ। ਫਿਰ
ਹੋਵੰਤ ਆਗਿਆ ਭਗਵਾਨ ਪੁਰਖ, ਨਾਨਕ ਕੀਟੀ ਸਾਸ
ਅਕਰਖਤ। ਕਹਿੰਦੇ ਰੱਬ ਦੀ ਆਗਿਆ ਹੋ ਗਈ, ਨਿੱਕਾ ਜਿਹਾ ਕੀੜਾ ਉਹਦੀ ਮੌਤ ਦਾ ਕਾਰਨ ਬਣ ਗਿਆ। ਹਰੇਕ ਸਾਲ ਡੇਂਗੂ ਨਾਲ ਕਿੰਨੀਆਂ ਮੌਤਾਂ ਹੁੰਦੀਆਂ। ਡੇਂਗੂ ਕਾਹਦੇ ਤੋਂ? ਮੱਛਰ ਹੀ ਹੈ। ਮੱਛਰ ਲੜਿਆ, ਬੈਕਟੀਰੀਆ ਫੈਲ ਗਿਆ, ਡੇਂਗੂ ਹੋ ਗਿਆ, ਸੈੱਲ ਘਟ ਗਏ ਜੀ, ਮੌਤ ਹੋ ਗਈ। ਇੱਕ ਮੱਛਰ ਵੀ ਬੰਦੇ ਦੀ ਮੌਤ ਦਾ ਕਾਰਨ ਬਣ ਜਾਂਦਾ। ਇਹਦਾ ਮਤਲਬ ਬੰਦੇ ਦੇ ਹੱਥ ਕੁਝ ਵੀ ਨਹੀਂ। ਤਾਈਓ ਪਾਤਸ਼ਾਹ ਨੇ ਬਚਨ ਕਿਹਾ, ਭਾਈ ਮੌਤ ਦੀ ਚਿੰਤਾ ਨਾ ਕਰੋ, ਚੇਤੇ ਰੱਖੋ। ਮੌਤ ਚੇਤੇ ਰੱਖਾਂਗੇ, ਰੱਬ ਦਾ ਨਾਮ ਚੇਤੇ ਆਉਂਦਾ। ਦੂਸਰਾ ਫਿਰ ਆਪਾਂ ਇਕੱਠੇ ਕਿਉਂ ਹੋਏ ਹਾਂ? ਅੰਤਮ ਅਰਦਾਸ ਗੁਰੂ ਦਾ ਹੁਕਮ ਹੈ। ਇਹ ਮੈਨੂੰ ਯਾਦ ਹੈ ਸਾਧ ਸੰਗਤ ਕਿ ਅਕਾਲ ਪੁਰਖ waheguru ਦੇ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਜੀਵ ਨੂੰ ਸਹਾਈ ਹੁੰਦੀ ਹੈ, ਜਾਂ ਉਹਦੇ ਆਪਣੇ ਕੀਤੇ ਕਰਮ, ਜਾਂ ਫਿਰ ਜਪਣ ਵਾਲਿਆਂ ਦੀ ਕੀਤੀ ਅਰਦਾਸ, ਜਾਂ ਪੂਰੇ ਗੁਰੂ ਦੀ ਪਾਈ ਹੋਈ ਜਾਮਣੀ, ਉਹ ਰੱਬ ਦੀ ਦਰਗਾਹ ਵਿੱਚ ਕੰਮ ਆਉਂਦੀ ਹੈ। ਕਿਸੇ ਬੰਦੇ ਨੂੰ ਜੇਲ੍ਹ ਚੋਂ ਛੁਡਾਉਣਾ ਹੋਵੇ ਨਾ, ਇੱਕ ਕਿੱਲਾ ਜ਼ਮੀਨ ਜ਼ਮਾਨਤ ਰੱਖ ਕੇ ਜੱਜ ਉਹਨੂੰ ਛੱਡ ਦਿੰਦਾ ਵੀ ਚਲੋ ਇਹਨੂੰ ਜ਼ਮਾਨਤ ਦੇ ਦਿਓ, ਉਹਨੇ ਜਾਮਣੀ ਰੱਖੀ ਹੈ। ਇਦਾਂ ਰੱਬ ਦੀ ਦਰਗਾਹ ਵਿੱਚ ਕੋਈ ਨਾਮ ਜਪਣ ਵਾਲਾ ਹੋਵੇ, ਕੋਈ ਗੁਰੂ ਹੋਵੇ, ਉਹ ਜਾਮਣੀ ਪਾ ਦੇ ਤਾਂ ਕੀਤੇ ਹੋਏ ਕਰਮਾਂ ਤੋਂ ਵੀ ਕਈ ਵਾਰ ਛੁਟਕਾਰਾ ਹੋ ਜਾਂਦਾ। ਇਹ ਤਾਂ ਪਾਤਸ਼ਾਹ ਨੇ ਅਰਦਾਸ ਕਰਨ ਲਈ ਸਾਨੂੰ ਕਿਹਾ।